ਪੰਜਾਬ 'ਚ ਆਪ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਜਿਹੜੇ ਵਿਕਾਸ ਕਾਰਜ ਹੋ ਰਹੇ, ਉਸ ਨੂੰ ਦੇਖਦੇ ਹੋਏ ਕੁਝ ਆਗੂ ਅੱਜ ਆਪ ਪਾਰਟੀ 'ਚ ਸ਼ਾਮਿਲ ਹੈ। ਕੋਈ ਅਕਾਲੀ ਦਲ 'ਚ ਸੀ, ਕੋਈ ਕਾਂਗਰਸ 'ਚ ਸੀ। ਦੂਜੀ ਪਾਰਟੀਆਂ ਦੇ ਜਿਹੜੇ ਵਰਕਰ ਹੈ, ਉਹ ਆਪ ਪਾਰਟੀ ਦੀ ਸਰਕਾਰ ਵੱਲੋਂ ਜਿਹੜੇ ਪੰਜਾਬ ਦੇ ਵਿੱਚ ਵਿਕਾਸ ਕਾਰਜ ਸ਼ੁਰੂ ਕੀਤੇ ਗਏ ਹੈ, ਖਾਸ ਕਰ ਜਿਹੜੀ ਇੰਡਸਟਰੀ ਹੈ, ਵਿਸ਼ਵਕਰਮਾ ਸਮਾਜ ਦੇ ਲੋਕ ਹੈ, ਅੱਜ ਉਹ ਆਪ ਪਾਰਟੀ 'ਚ ਵੀ ਸ਼ਾਮਿਲ ਹੋ ਰਹੇ ਹੈ। ਇਸ ਦੇ ਨਾਲ ਪੰਜਾਬ ਦੇ ਆਉਣ ਵਾਲੇ ਲੋਕ ਸਭਾ ਚੋਣਾਂ ਦੇ ਦੌਰਾਨ ਪਾਰਟੀ ਨੂੰ ਹੋਰ ਜ਼ਿਆਦਾ ਮਜ਼ਬੂਤੀ ਮਿਲੇਗੀ।
ਕਈ ਵਾਰੀ ਇਹ ਹੁੰਦਾ ਕਿ ਸਰਕਾਰ ਆਈ ਨੂੰ 2 ਸਾਲ ਹੋ ਗਏ, ਉਹਦੇ ਖਿਲਾਫਤ ਹੋਵੇ। ਅੱਜ ਖਿਲਾਫਤ ਵਾਲਾ ਕੁਝ ਵੀ ਨਹੀਂ ਹੈ। ਸਾਡੇ ਸਮਾਣੇ ਦੇ ਲੋਕ ਖੜੇ ਨੇ, ਇਹਨਾਂ ਤੋਂ ਪੁੱਛੋ, ਕਦੇ ਕਿਸੇ ਨੂੰ ਕੋਈ ਰੁਪਈਏ ਦੀ ਵੰਗਾਰ ਪਾਈ ਹੋਵੇ ਜਾਂ ਕਿਸੇ ਨੂੰ ਕੋਈ ਨਜਾਇਜ਼ ਤੰਗ ਕਰਿਆ ਹੋਵੇ। ਜੋ ਵੀ ਹੈਗਾ, ਸਾਡੇ ਵਾਸਤੇ ਸਾਰੇ ਸਤਿਕਾਰਯੋਗ ਨੇ। ਆਪਦਾ ਕੰਮ ਕਰਨ, ਮਿਹਨਤ ਮੁਸ਼ੱਕਤ ਕਰਨ, ਜਿਹੜਾ ਕੋਈ ਆਪਦਾ ਵਪਾਰ ਕਰਦਾ, ਵਪਾਰ ਕਰਨ। ਸੋ ਇਸੇ 'ਚ ਹੀ ਸਾਡੀ ਭਲਾਈ ਹੁੰਦੀ ਹੈ, ਸਾਰੇ ਰਲ ਮਿਲ ਕੇ ਰਹੀਏ, ਕਿਉਂਕਿ ਜਿਹੜਾ ਸਾਡਾ ਆਪਣਾ ਗਰਾਂ ਹੁੰਦਾ, ਜਿਹੜਾ ਸਾਡਾ ਪਿੰਡ ਹੈ, ਨਗਰ ਹੈ, ਸ਼ਹਿਰ ਹੈ, ਜਦੋਂ ਅਸੀਂ ਮਿਲ ਕੇ ਰਹਿੰਦੇ ਹਾਂ ਤਾਂ ਅੱਗੇ ਨੂੰ ਵੱਧਦਾ, ਡਿਵੈਲਪਮੈਂਟ ਹੁੰਦੀ ਆ। ਜਦੋਂ ਅਸੀਂ ਪਾਰਟੀਬਾਜ਼ੀ 'ਚ ਪੈਂਦੇ ਹਾਂ ਤਾਂ ਉਹ ਕਿਤੇ ਨਾ ਕਿਤੇ ਨੁਕਸਾਨ ਹੁੰਦਾ। ਸੋ ਸਾਰੇ ਮੇਰਾ ਸਾਥ ਦੇ ਰਹੇ ਨੇ, ਮੈਂ ਇਹਨਾਂ ਦਾ ਸਾਥ ਦੇ ਰਿਹਾ। ਪਹਿਲੀ ਗੱਲ ਤਾਂ ਮੈਂ ਕੋਈ ਇੱਥੇ ਦਾ ਹਲਕੇ ਦਾ ਮੰਤਰੀ ਨਹੀਂ ਹੈਗਾ। ਮੈਂ ਸਮਾਣੇ ਦੇ ਜਿਹੜੇ ਲੋਕ ਨੇ ਉਹਨਾਂ ਦਾ ਭਰਾ, ਕਿਸੇ ਦਾ ਵੱਡਾ ਭਰਾ, ਕਿਸੇ ਦਾ ਛੋਟਾ ਭਰਾ, ਕਿਸੇ ਦਾ ਬੇਟਾ। ਸੋ ਇਸ ਕਰਕੇ ਮੈਂ ਮੰਤਰੀ ਦੇ ਤੌਰ ਤੇ ਵਿਚਰਦਾ ਹੀ ਨਹੀਂ ਹੈਗਾ, ਮੈਂ ਤਾਂ ਇਹਨਾਂ ਦੇ ਭਰਾਵਾਂ ਦੇ ਤੌਰ ਤੇ ਵਿਚਰਦਾ। ਜਿਹੜੇ ਵੀ ਚਾਹੇ ਕਿਸੇ ਵੀ ਪਾਰਟੀ ਦਾ, ਅਸੀਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ ਹੈ ਕਿ ਉਹਨਾਂ ਦਾ ਕੰਮ ਕਰਨਾ ਕਿ ਨਹੀਂ ਕਰਨਾ। ਸਾਂਝੇ ਕੰਮ, ਜਿਹੜੇ ਵੀ ਸਾਂਝੇ ਕੰਮ ਨੇ, ਜਿਹੜਾ ਵੀ ਲੈ ਕੇ ਆਓ, ਕਿਸੇ ਪਾਰਟੀ ਦਾ ਲੈ ਕੇ ਆ ਗਿਆ, ਮੈਂ ਸਭ ਨੂੰ ਸਤਿਕਾਰ ਕਰਦਾ। ਸੋ ਜੋ ਅੱਜ ਵਿਸ਼ਵਕਰਮਾ ਕਮੇਟੀ ਦੇ ਜਿਹੜੇ ਸਤਿਕਾਰਯੋਗ ਮੈਂਬਰ ਸਾਹਿਬਾਨ ਨੇ ਅੱਜ ਪਾਰਟੀ ਜੁਆਇਨ ਕਰਨਾ ਚਾਹੁੰਦੇ ਨੇ, ਉਹ ਮੇਰੇ ਭਰਾ ਨੇ। ਅੱਗੇ ਵੀ ਹਮੇਸ਼ਾ ਉਹਨਾਂ ਨੂੰ ਮਾਨ ਸਤਿਕਾਰ ਦਿੰਦੇ ਨੇ, ਹੁਣ ਵੀ ਜਦੋਂ ਪਾਰਟੀ ਜੁਆਇਨ ਕਰਨਗੇ ਤਾਂ ਉਹਨਾਂ ਨੂੰ ਮਾਨ ਸਤਿਕਾਰ ਦੇਵਾਂਗੇ, ਕਿਉਂਕਿ ਮਾਨ ਸਾਹਿਬ ਇੱਕ ਇੱਕ ਸਾਹ ਉਹਨਾਂ ਦਾ ਪੰਜਾਬ ਦੇ ਪ੍ਰਤੀ ਹੈ, ਪੰਜਾਬ ਲਈ ਹੈ, ਪੰਜਾਬ ਦੇ ਹਿੱਤ ਲਈ ਹੈ। ਜਿਵੇਂ ਉਹ ਲੱਗੇ ਹੋਏ ਨੇ, ਉਸੇ ਤਰ੍ਹਾਂ ਉਹਨਾਂ ਦੀ ਜਿੰਨੀ ਵੀ ਟੀਮ ਹੈ, ਉਹ ਸਾਰੀ ਲੱਗੀ ਹੋਈ ਆ। ਸੋ ਅਸੀਂ ਸਾਰੇ ਪੰਜਾਬ ਵਾਸਤੇ ਦਿਨ ਰਾਤ ਇੱਕ ਕੰਮ ਜਿਹੜਾ ਕਰ ਰਹੇ ਹਾਂ। ਅੱਜ ਅਸੀਂ ਕਈ, ਮੈਂ ਕਿਹਾ 10-12 ਪਿੰਡਾਂ 'ਚ ਜਾ ਕੇ ਆਏ ਹਾਂ ਔਰ ਆਉਣ ਵਾਲੇ ਸਮੇਂ 'ਚ ਘੱਟੋ ਘੱਟ 50-60 ਜਿਹੜੇ ਉਦਘਾਟਨ ਨੇ ਉਹ ਕਰਨ ਵਾਲੇ ਨੇ, ਕਿਉਂਕਿ ਸਮਾਂ ਬਹੁਤ ਨੇੜੇ ਆ ਗਿਆ। ਸੋ ਇਸ ਕਰਕੇ ਅਸੀਂ ਚਾਹੁੰਦੇ ਤੇ ਕਿ ਜਿੰਨੀ ਜਲਦੀ ਹੋ ਸਕੇ ਜਿੰਨੇ ਵੀ ਕੰਮ ਜਿਹੜੇ ਕੀਤੇ ਗਏ ਨੇ ਉਹਨਾਂ ਦੇ ਉਦਘਾਟਨ ਕੀਤੇ ਜਾਣ। ਜਿੰਨੇ ਹੋਣਗੇ ਠੀਕ ਹੈ, ਨਹੀਂ ਬਾਅਦ ਚ ਕਰ ਲਾਂਗੇ, ਕੋਈ ਚੱਕਰ ਨਹੀਂ, ਕਿਉਂਕਿ ਸਾਡਾ ਮਕਸਦ ਤਾਂ ਇਹ ਕੰਮ ਕਰਾ ਕੇ ਦੇਣਾ, ਉਦਘਾਟਨ ਕੋਈ ਐਡਾ ਮਾਇਨੇ ਨਹੀਂ ਰੱਖਦਾ, ਕੰਮ ਕਰੀਏ। ਔਰ ਹਲਕੇ ਸਮਾਣੇ ਦੇ ਵਿੱਚ ਅਸੀਂ ਉਹ ਰਸਤੇ ਵੀ ਬਣਾਤੇ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਬਣ ਨਹੀਂ ਸਕੇ। ਕਾਰਨ ਕੀ ਹੈ? ਅਸੀਂ ਸਾਫ਼ ਨੀਤ ਲੈ ਕੇ, ਸਾਡੀ ਸਾਰੀ ਟੀਮ ਹੈ ਜਿਹੜੀ, ਚਾਹੇ ਗੱਜੂ ਮਾਜਰਾ ਹੈ, ਟਵਾਣਾ ਹੈ ਜਾਂ ਆਪਣਾ ਗੁਲਜ਼ਾਰ ਜੀ ਨੇ, ਸੋਹਲ ਸਾਹਿਬ, ਜਿੰਨੇ ਵੀ ਸਾਰੇ ਇਮਾਨਦਾਰੀ ਨਾਲ ਲੱਗੇ ਹੋਇਆ। ਔਰ ਸਮਾਣੇ ਦੇ ਲੋਕਾਂ ਵਾਸਤੇ ਮੈਂ ਕਹਿੰਦਾ ਪਹਿਲੀ ਵਾਰੀ ਕੋਈ ਐਮਐਲਏ ਮੰਤਰੀ ਬਣਿਆ ਜਿਹੜਾ ਹਰ ਇੱਕ ਦੀ ਪਹੁੰਚ ਹੈ। ਜੇ ਕਿਸੇ ਨੂੰ ਕੋਈ ਗੱਲ ਕਰੋਗੇ, ਹਰ ਇੱਕ ਕਹੂਗਾ ਮੈਂ ਗੱਲ ਕਰਾ ਕੇ ਦੇਵਾਂ, ਕਿਉਂਕਿ ਉਹਨਾਂ ਦਾ ਪਿਆਰ ਹੈ, ਉਹਨਾਂ ਦਾ ਵਿਸ਼ਵਾਸ ਹੈ ਮੇਰੇ ਪ੍ਰਤੀ। ਸੋ ਉਹਨਾਂ ਦਾ ਵਿਸ਼ਵਾਸ ਵੀ ਟੁੱਟਣ ਨਹੀਂ ਦੇਵਾਂਗੇ, ਹਮੇਸ਼ਾ ਦਿਲ 'ਚ ਵਸਾ ਕੇ ਰੱਖਾਂਗੇ।
ਭਗਵੰਤ ਮਾਨ ਜੀ ਦੀ ਰਹਿਨੁਮਾਈ ਹੇਠ ਜਿਹੜੇ ਕੰਮ ਹੋ ਰਹੇ ਨੇ, ਜਿਹੜੇ ਬਹੁਤ ਵਧੀਆ ਢੰਗ ਨਾਲ ਪੰਜਾਬ ਬਾਰੇ ਸੋਚ ਰਹੇ ਨੇ ਔਰ ਉਹਨਾਂ ਨੂੰ ਮੁੱਖ ਦੇਖਦੇ ਹੋਏ ਅਸੀਂ ਇਹਨਾਂ 'ਚ ਸ਼ਾਮਲ ਹੋ ਰਹੇ ਹਾਂ ਜੀ।
ਅੱਜ ਧੀਮਾਨ ਸਾਹਿਬ, ਤੁਹਾਡੇ ਨਾਲ ਕਿੰਨੇ ਬੰਦੇ ਹੋਰ ਸ਼ਾਮਿਲ ਹੋਏ ਵਰਕਰ?
ਅਸੀਂ ਵਿਸ਼ਵਕਰਮਾ ਬਰਾਦਰੀ ਦੇ, OBC ਬਰਾਦਰੀ ਦੇ ਤਕਰੀਬਨ ਘੱਟੋ ਘੱਟ 40-50 ਜਣੇ ਅਸੀਂ ਜਿਹੜੇ ਅੱਜ ਸ਼ਾਮਲ ਹੋ ਰਹੇ ਹਾਂ।
ਹੂੰ
ਦੇਖਿਓ, ਕੰਮ ਇੰਡਸਟਰੀ ਦੇ ਵਧੀਆ ਕੰਮ ਹੋ ਰਹੇ ਨੇ ਜੀ।
ਹੂੰ
ਅਸੀਂ ਛੋਟੀ ਮੋਟੀ ਇੰਡਸਟਰੀ ਨਾਲ ਲਿੰਕ ਰੱਖਦੇ ਹਾਂ ਅਤੇ ਇੰਡਸਟਰੀ ਦੇ ਕੰਮ ਬਹੁਤ ਵਧੀਆ ਹੋ ਰਹੇ ਨੇ ਅਤੇ ਸੁਣਵਾਈ ਹੈ ਬੰਦੇ ਦੀ, ਹਰ ਕੰਮ ਦੀ ਸੁਣਵਾਈ ਹੈ।
ਹੂੰ ਹੂੰ
ਇਸ ਕਰਕੇ ਤਰੱਕੀ ਵੱਲ ਹਰ ਬੰਦਾ ਚਾਹੁੰਦਾ ਜੀ ਜਾਣਾ ਅਤੇ ਇਸ ਪਾਰਟੀ ਦੀ ਕਦਰ ਕਰਦੇ ਹਾਂ ਅਸੀਂ ਸਾਰੇ ਰਲ ਕੇ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਆ।
ਠੀਕ ਠੀਕ।
ਮੈਂ ਜੀ BC wing ਜ਼ਿਲ੍ਹਾ ਪਟਿਆਲਾ ਦਾ ਪ੍ਰੈਜ਼ੀਡੈਂਟ ਹਾਂ।
ਇਹ ਤਾਂ ਹੈਗੇ ਨੇ ਤਾਂ।
ਹੂੰ
ਚਲੋ, ਮੈਂ ਤਾਂ ਆਲਰੇਡੀ ਸ਼ੁਰੂ ਤੋਂ ਪਾਰਟੀ ਦੇ ਵਿੱਚ ਹਾਂ, ਲੇਕਿਨ ਕੁਝ ਦਿਨ ਪਹਿਲਾਂ ਮੈਂ ਇੱਥੇ ਇੱਕ ਮੀਟਿੰਗ ਕਰਕੇ ਗਿਆ ਸੀਗਾ BC wing ਦੀ, ਤੇ ਲੋਕਾਂ ਵਿੱਚ ਕਾਫੀ ਉਤਸ਼ਾਹ ਸੀ, ਜਿਹੜੇ ਕਿ ਤਾਰੀਫਾਂ ਕਰ ਰਹੇ ਸੀ ਭਗਵੰਤ ਮਾਨ ਸਾਹਿਬ ਦੀਆਂ, ਵੀ ਕਹਿੰਦੇ ਸੀ ਪਾਰਟੀ ਸ਼ਾਮਲ ਹੋਣਾ।
ਜੀ।
ਇਸ ਕਰਕੇ ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਕਾਫੀ ਲੋਕ ਜਿਹੜੇ ਆ ਸ਼ਾਮਲ ਹੋ ਰਹੇ ਆ ਪਾਰਟੀ ਦੇ ਵਿੱਚ। ਮਾਨ ਸਾਹਿਬ ਦੀਆਂ ਨੀਤੀਆਂ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਜਿਹੜੀਆਂ ਦੇਖ ਕੇ ਪ੍ਰਭਾਵਿਤ ਹੋ ਕੇ ਉਹਨਾਂ ਤੋਂ ਦੂਜੀ ਪਾਰਟੀਆਂ ਲਗਭਗ ਸਾਰੇ ਜਿਹੜੇ ਲੋਕ ਆ ਉਹ ਇੱਧਰ ਆ ਰਹੇ ਆ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.